ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਸਮੁੱਚੇ ਸਮਾਜ ਦੀ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਮੁੱਚਾ ਅੱਤਵਾਦ ਮੁਰਦਾਬਾਦ! ਸਮੁੱਚਾ ਅੱਤਵਾਦ ਮੁਰਦਾਬਾਦ!
ਔਰ ਨਿੰਦਾ ਕਰਦਾ, ਵੱਧ ਤੋਂ ਵੱਧ ਨਿੰਦਾ ਕਰਦਾ, ਜੋ ਹਿੰਦੂਆਂ ਦੇ ਨਾਂ ਪੁੱਛ-ਪੁੱਛ ਕੇ ਮਾਰਿਆ ਗਿਆ ਹੈ। ਕਿਸੇ ਦੀ ਆਪਾਂ ਸਾਰੇ ਭਰਾ ਕੋ ਨਾ ਕੋਈ ਹਿੰਦੂ ਹੁੰਦਾ, ਨਾ ਮੁਸਲਿਮ, ਨਾ ਸਿੱਖ, ਈਸਾਈ, ਸਾਰੇ ਆਪਾਂ ਭਰਾ। ਇਸ ਜੋ ਘਟਨਾ ਘਟੀ ਹੈ, ਹਿੰਦੂਆਂ ਦੇ ਨਾਂ ਪੁੱਛ-ਪੁੱਛ ਕੇ ਮਾਰੇ ਗਏ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਮੈਂ ਇਸ ਨ- ਘਟਨਾ ਦੀ ਸਖਤ ਤੋਂ ਸਖਤ ਨਿੰਦਾ ਕਰਦਾ। ਦੂਜੀ ਗੱਲ, ਮੈਂ ਹੁਣ ਦੋ ਚਾਰ ਨਾਰੇ ਲਾਉਂਗਾ ਤੇ ਮੈਂ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਜਿਹੜੇ ਭਰਾ ਹੈ, ਮੈਨੂੰ ਉਮੀਦ ਹੈ ਸਾਰੇ ਇਸ 'ਚ ਭਾਗ ਪਾਉਣਗੇ। ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਦੀ ਠਾ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਦੀ ਹਾਂ ਪਾਕਿਸਤਾਨ ਦੀ ਪਾਕਿਸਤਾਨ ਦੀ ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਸਾਡਾ ਸਾਰੇ ਭਰਾਵਾਂ ਦਾ ਏਕਾ ਜਿੰਦਾਬਾਦ! ਸਾਡੇ ਸਾਰੇ ਭਰਾਵਾਂ ਦਾ ਏਕਾ ਜਿੰਦਾਬਾਦ! ਹਿੰਦੂ, ਮੁਸਲਿਮ, ਸਿੱਖ, ਈਸਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਹਿੰਦੂ, ਮੁਸਲਿਮ, ਸਿੱਖ, ਈਸਾਈ। ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਦੀ ਠਾ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਦੀ ਪਾਕਿਸਤਾਨ ਦੀ ਅੱਤਵਾਦ!
ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਮੁੱਚਾ ਅੱਤਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ!
ਜਿਹੜੇ ਆਲੇ ਦੁਆਲੇ ਦੇਖ ਰਹੇ ਨੇ ਵੀ ਇਹ ਬੜਾ ਸਾਂਝਾ ਮੁੱਦਾ ਹੈ, ਇਹ ਕਿਸੇ ਦਾ ਕਿ ਇੱਕ ਬੰਦੇ ਦਾ ਮੁੱਦਾ ਨਹੀਂ ਹੈ। ਪਲੀਜ਼ ਜਿਹੜੇ ਲੋਕ ਫ੍ਰੀ ਬੈਠੇ ਨੇ, ਵਿਹਲੇ ਬੈਠੇ ਨੇ, ਉਹ ਸਾਡੇ ਨਾਲ ਆਓ। ਆਪਣੀ ਬੱਸ ਸਟੈਂਡ ਤੋਂ ਮੁੜ ਕੇ ਆਵਾਂਗੇ, ਕੋਈ ਬਹੁਤ ਦੂਰ ਨਹੀਂ ਜਾਣਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਆਲੇ ਦੁਆਲੇ ਦੇਖ ਰਹੇ ਨੇ, ਕਿਰਪਾ ਕਰਕੇ ਸਾਥ ਦਿਓ। ਇਹ ਸਾਰਿਆਂ ਦਾ ਸਾਂਝਾ ਮੁੱਦਾ ਹੈ, ਇਸ ਕਰਕੇ ਦਰਸ਼ਕ ਨਾ ਬਣੋ, ਕਿਰਪਾ ਕਰਕੇ ਫ੍ਰੀ ਖੜੇ ਹੋ ਤਾਂ ਸਾਡੇ ਨਾਲ ਆਓ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਵੀ ਕਰਦਾ। ਆਓ ਪਲੀਜ਼ ਸਾਡੇ ਨਾਲ ਆਓ, ਆਪਾਂ ਬੱਸ ਸਟੈਂਡ ਤੱਕ ਚੱਲਾਂਗੇ। ਸਾਡੇ ਚੋਂ ਕੋਈ ਬੰਦਾ ਮੁੜੂਗਾ ਨਹੀਂ ਆ, ਅਸੀਂ ਬੱਸ ਸਟੈਂਡ ਤੋਂ ਹੀ ਮੁੜ ਕੇ ਆਵਾਂਗੇ ਸਾਰੇ ਜਣੇ।
ਸਾਡੀ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ, ਸਮੁੱਚੇ ਸਮਾਜ ਦੀ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਮੁੱਚਾ ਅੱਤਵਾਦ ਮੁਰਦਾਬਾਦ, ਸਮੁੱਚਾ ਅੱਤਵਾਦ ਮੁਰਦਾਬਾਦ। ਜਥੇਬੰਦੀਆਂ ਤੋਂ, ਕਲੱਬਾਂ ਤੋਂ ਬਹੁਤ ਸਾਰੇ ਜੋ ਨਾਗਰਿਕ ਸਾਡੇ ਇਸ ਸ਼ਾਂਤੀ ਕੈਂਡਲ ਮਾਰਚ ਦੇ ਵਿੱਚ, ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ ਆ। ਵੌਇਸ ਆਫ ਮਾਨਸਾ ਵੱਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਇਹ ਜ਼ਰੂਰੀ ਵੀ ਹੈ, ਇਹ ਇਸ ਤਰ੍ਹਾਂ ਦੀ ਘਟਨਾ ਹੈ ਕਿ ਸਾਨੂੰ ਨਾਗਰਿਕਾਂ ਨੂੰ
ਉਹ ਬਹੁਤ ਹੀ ਨਿੰਦਣਯੋਗ ਹੈ ਔਰ ਮਾਨਸਾ ਸ਼ਹਿਰ ਦੇ ਸਮੁੱਚੇ ਵਰਗ, ਸਾਰੇ ਧਰਮਾਂ ਦੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਅੱਜ ਉਸ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦੇ ਆ ਤੇ ਜਿਹੜਾ ਪੀਸਫੁਲ ਮਾਰਚ ਹੈ, ਜਿਹੜਾ ਉਹ ਕੈਂਡਲ ਮਾਰਚ ਹੈ, ਉਹ ਸ਼ਹਿਰ ਦੇ ਵਿੱਚ ਕੱਢ ਰਹੇ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇਗੀਆਂ, ਜਿਹੜਾ ਬੇਦੋਸ਼ੇ ਲੋਕਾਂ ਦਾ ਕਤਲ ਕਰਦੇ ਨੇ, ਸਮੁੱਚੇ ਦੁਨੀਆ ਦਾ ਅੱਤਵਾਦ ਹੈ ਜਿਹੜਾ ਇਹ ਦੇਸ਼ਾਂ ਦੇ ਵਿੱਚ ਜਿਹੜੀ ਅਰਾਜਕਤਾ ਫੈਲਾਉਣ ਦੇ ਵਾਸਤੇ ਹੈ, ਤਾਂ ਇਸ ਦੀ ਵੌਇਸ ਆਫ ਮਾਨਸਾ ਔਰ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਇਹਦੀ ਨਿੰਦਿਆ ਕਰਦੀਆਂ ਨੇ।